ਮੈਨੂੰ ਉੱਥੇ ਬੈਠੇ ਨੂੰ ਨਾ ਰੁਪਿੰਦਰ ਦਾ ਚੇਤਾ ਆਈ ਜਾਣ ਡਿਆ। ਮੈਂ ਕਿਹਾ ਵੀ ਕਿੰਨੇ ਚਾਵਾਂ ਨਾਲ ਸਾਰੇ ਕੰਮ ਕੀਤੇ, ਵਿਆਹ ਕੀਤਾ ਵੀ ਚੱਲ ਵਿਚਾਰੀ ਚੰਗੇ ਥਾਂ ਚੱਲ ਜਾਊਗੀ।
ਹੋਰ ਕੀ।
ਆਪਣੇ ਤੋਂ ਚੰਗਾ ਹੀ ਕਰਦਾ ਬੰਦਾ, ਪਰ ਪਤਾ ਨਹੀਂ ਸੀਗਾ ਵੀ ਇਹ ਕੰਮ ਹੋਣਾ।
ਤੁਹਾਡੀ ਨਾ ਇਹ ਗੱਲ ਤੋਂ ਮੈਨੂੰ ਚੇਤਾ ਆ ਗਿਆ ਵਾ, ਅੱਜ ਹੀ ਮੈਨੂੰ ਉਹਦਾ ਫੋਨ ਆਇਆ ਸੀ ਵਿਚਾਰੀ ਦਾ।
ਤੇ ਨਾਲੇ ਨਾ ਕੁਫਰ ਤੋਲੀ ਜਾਣ ਡਈ ਆ, ਮੈਂ ਤਿੰਨ ਸੂਟ ਖੜੇ ਸੀ, ਉਹ ਤੇ ਮੈਨੂੰ ਕਹਿਣ ਡਈ ਖਾਲੀ ਹੱਥ ਆਈ ਸੀ।
ਉਹਨਾਂ ਨੇ ਇਹੋ ਕੋਈ ਕਹਿਣਾ ਵਾ, ਹੋਰ ਉਹ ਕੀ ਕਹਿਣ ਹੁਣ?
ਮੈਂ
ਮੈਂ ਤੇ ਖੜੇ ਸੀ, ਉਹੋ ਹੀ ਝੂਠ ਬੋਲੀ ਜਾਂਦੇ ਆ।
ਵੇਖਾਂ।
ਜੇ ਮੈਨੂੰ ਪਤਾ ਹੁੰਦਾ ਨਾ ਵੀ ਉਹਨਾਂ ਨੇ ਏਦਾਂ ਕਹਿਣਾ ਵਾ, ਤੇ ਮੈਂ ਲੈ ਕੇ ਨਹੀਂ ਜਾਣੇ।
ਉਹ ਰੱਬ ਤੋਂ ਡਰ, ਮੈਂ ਸਗੋਂ ਦੋ ਲੈ ਕੇ ਤੇ ਦੇ ਆਈ ਆ, ਤੂੰ ਤਾਂ ਮੈਨੂੰ ਦੱਸਿਆ ਨਹੀਂ ਸੀ।
ਚੰਗਾ ਹੋਇਆ ਦੇ ਆਏ ਤੁਸੀਂ, ਤੇ ਤੁਹਾਡੀ ਦੋਹਰ ਪਾਉਣੀ ਤੇ ਜ਼ਰੂਰੀ ਹੁੰਦੀ ਆ।
ਨਹੀਂ ਨਾ ਮੈਂ ਜਾਂਦੀ ਤੇ ਤੂੰ ਕਹਿਣਾ ਸੀ ਮਾਤਾ ਤੂੰ ਗਈ ਨਹੀਂ, ਜੇ ਮੈਂ ਚਲ ਗਈ ਆ ਹੁਣ ਤੈਨੂੰ ਪੀੜ ਹੋਣ ਡੈ ਪਈ ਆ।
ਅੱਜ ਮਨਾ ਵੀ ਕੀਤਾ ਸੀ ਵੀ ਨਾ ਜਾਇਓ ਨਾ ਜਾਇਓ, ਪਰ ਨਾ ਜੀ, ਅਸੀਂ ਤੇ ਜਾਣਾ ਹੀ ਜਾਣਾ, ਜਾਣਾ ਹੀ ਜਾਣਾ, ਬਸ ਇਹੋ ਕੁਝ ਕਰਨ ਜਾਣਾ ਸੀ ਉੱਥੇ।
ਉਹ ਪੁੱਤ ਨਾ ਜਾਂਦੇ ਤੇ ਉਹਨਾਂ ਨੇ ਕਹਿਣਾ ਵੀ 100 ਰੁਪਇਆ ਦੇਣ ਦੇ ਮਾਰੇ ਨਹੀਂ ਆਏ, ਅਸੀਂ ਤਾਂ ਤਾਂ ਗਏ।
ਚੱਲ ਜਾਂਦੇ ਜਦੋਂ ਮੈਂ ਗਈ ਸੀ।
ਨਹੀਂ ਜਾ, ਜਾ ਕੇ ਤਾਂ ਆਪਣਾ ਕੰਮ ਕਰ, ਹੋਰ ਕਿਚਨ ਕਿਚਨ ਆਣ ਕੇ ਕਰਨ ਡੈ ਪਈ ਆ।
ਕੀ ਗੱਲ, ਮੈਂ 3-4 ਦਿਨ ਹੋ ਗਏ ਤੇਰੇ ਵੱਲ ਵੇਂਦੀ ਨੂੰ ਮੈਨੂੰ। ਮੈਨੂੰ ਫਿਰ ਛੱਡ ਆਓ ਕਿਸੇ ਪਾਸੇ ਤੁਸੀਂ।
ਅਸੀਂ ਛੱਡਣ ਕਾਹਲੀ ਜਾਣਾ ਆ?
ਹਾਂ।
ਚਲ ਜਾਓ ਕੁੜੀ ਕੋਲ, ਜਿਹੜੀ ਕਹਿੰਦੀ ਆ ਵੀ ਸਹਿਵਾਂ ਦਿੰਦੀ ਆ ਤੁਹਾਨੂੰ, ਤੇ ਚਲ ਜਾਓ ਉਹਦੇ ਕੋਲ।
ਕੋਈ ਸ਼ਰਮ ਦਾ ਖੱਟਿਆ ਚੰਗਾ ਹੁੰਦਾ ਵਾ।